ਸੋਸ਼ਲ ਮੀਡੀਆ ਨੇ ਕਿਤਾਬਾਂ ਤੋਂ ਦੂਰ ਕੀਤੀ ਨੌਜਵਾਨ ਪੀੜ੍ਹੀ ਅਤੇ ਹੁਣ ਦੁਬਾਰਾ ਤੋਂ ਜੁੜਨ ਲੱਗੇ ਇਹਨਾਂ ਕਿਤਾਬਾਂ ਦੇ ਨਾਲ ਨੌਜਵਾਨ। ਬਠਿੰਡਾ ਦੇ ਟੀਚਰ ਹੋਮ ਵਿਖੇ ਲੱਗਿਆ ਇੱਕ ਪੁਸਤਕ ਮੇਲਾ ਅਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਕਿਤਾਬਾਂ ਖਰੀਦਣ ਦੇ ਲਈ ਪਹੁੰਚੇ। ਬਠਿੰਡਾ ਦੇ ਟੀਚਰ ਹੋਮ ਵਿਖੇ 4 ਰੋਜ਼ਾ ਇੱਕ ਪੁਸਤਕ ਮੇਲਾ ਲਗਾਇਆ ਗਿਆ ਹੈ, ਜਿਸ ਦੇ ਵਿੱਚ ਅੱਜ ਜਾਣਕਾਰੀ ਦਿੰਦੇ ਹੋਏ ਬੁਲਾਰਿਆਂ ਨੇ ਦੱਸਿਆ ਕਿ ਇਸ ਆਪਣਾ ਪੁਸਤਕ ਮੇਲੇ ਦੇ ਵਿੱਚ ਨੌਜਵਾਨ ਪੀੜ੍ਹੀ ਵੱਲੋਂ ਕਾਫੀ ਰੁਚੀ ਦਿਖਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਜਿਹੜੀ ਨੌਜਵਾਨ ਪੀੜ੍ਹੀ ਨੂੰ ਸਾਡੀਆਂ ਕਿਤਾਬਾਂ ਤੋਂ ਜਿਹੜੀ ਨੌਜਵਾਨ ਪੀੜ੍ਹੀ ਨੂੰ ਦੂਰ ਕੀਤਾ ਗਿਆ ਹੈ, ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦਾ ਉਸਦੇ ਵਿੱਚ ਬਹੁਤ ਜ਼ਿਆਦਾ ਰੋਲ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਨਾਲ ਜਿੱਥੇ ਨੌਜਵਾਨ ਪੀੜ੍ਹੀ ਹੁਣ ਮੋਬਾਈਲਾਂ ਦੇ ਵਿੱਚ ਬਿਜੀ ਹੋ ਗਈ ਹੈ ਅਤੇ ਹੁਣ ਕਿਤਾਬਾਂ ਤੋਂ ਕਿਤੇ ਨਾ ਕਿਤੇ ਦੂਰ ਹੁੰਦੀ ਦਿਖਾਈ ਦੇ ਰਹੀ ਹੈ, ਲੇਕਿਨ ਹੁਣ ਦੁਬਾਰਾ ਤੋਂ ਇਹ ਰੁਝਾਨ ਵੱਧ ਚੁੱਕਾ ਹੈ। ਲੋਕ ਲਗਾਤਾਰ ਕਿਤਾਬਾਂ ਦੇ ਨਾਲ ਜੁੜਨੇ ਸ਼ੁਰੂ ਹੋ ਗਏ ਹਨ ਅਤੇ ਜੁੜਨੇ ਵੀ ਚਾਹੀਦੇ ਹਨ। ਪਰ ਜੇ ਦੇਖੀਏ ਤਾਂ ਹੁਣ ਕਿਸੇ ਦੇ ਘਰ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਚੰਗੀ ਕਿਤਾਬ ਹੈ ਜਿਹੜੀ ਉਹ ਦਿਖਾਈ ਨਹੀਂ ਦਿੰਦੀ, ਅਤੇ ਅਗਰ ਦਿਖਾਈ ਦਿੰਦੀ ਹੈ ਤਾਂ ਉਹ ਕਿਸੇ ਇੱਕ ਖੂੰਜੇ ਦੇ ਵਿੱਚ ਪਈ ਹੋਈ ਦਿਖਾਈ ਦਿੰਦੀ ਹੈ। ਕਿਤਾਬਾਂ ਦੇ ਲਈ ਕਿਸੇ ਵੀ ਘਰ ਦੇ ਵਿੱਚ ਕੋਈ ਜਗ੍ਹਾ ਨਹੀਂ ਬਣਾਈ ਜਾਂਦੀ, ਪਰ ਚਾਹੀਦਾ ਇਹ ਹੈ ਕਿ ਹਰ ਘਰ ਦੇ ਅੰਦਰ ਇੱਕ ਕੋਨੇ ਦੇ ਵਿੱਚ ਕਿਤਾਬਾਂ ਦੇ ਲਈ ਇੱਕ ਜਗ੍ਹਾ ਬਣਾਈ ਜਾਵੇ, ਜਿੱਥੇ ਇਹ ਕਿਤਾਬਾਂ ਜਿਹੜੀਆਂ ਚੰਗੀਆਂ ਆਪਣਾ ਸਾਨੂੰ ਸੇਧ ਦਿੰਦੀਆਂ ਸਾਡੀ ਨੌਜਵਾਨ ਪੀੜ੍ਹੀ ਨੂੰ, ਉਹ ਕਿਤਾਬਾਂ ਘਰ ਦੇ ਵਿੱਚ ਲਿਆ ਕੇ ਰੱਖੀਆਂ ਜਾਣ, ਤਾਂ ਜੋ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ, ਸਾਡੇ ਨਵੇਂ ਬੱਚੇ ਹੈ, ਉਹ ਕਿਤੇ ਨਾ ਕਿਤੇ ਕਿਤਾਬ ਚੱਕਣਗੇ ਤਾਂ ਉਹਦੇ ਵਿੱਚੋਂ ਕੁਛ ਨਾ ਕੁਛ ਸਿੱਖਣਗੇ ਜ਼ਰੂਰ। ਇਸ ਲਈ ਹਰ ਇੱਕ ਮਾਪਿਆਂ ਨੂੰ ਇਹ ਚਾਹੀਦਾ ਹੈ ਕਿ ਆਪਣੇ ਇੱਕ ਕੋਨੇ ਦੇ ਵਿੱਚ ਜਿਹੜਾ ਇਹ ਆਪਣਾ ਕਿਤਾਬਾਂ ਦੀ ਜਿਹੜੀ ਲਾਇਬ੍ਰੇਰੀ ਆਪਣੇ ਘਰ ਦੇ ਅੰਦਰ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਜੋ ਸਾਡੇ ਬੱਚੇ ਵੀ ਇਹਨਾਂ ਕਿਤਾਬਾਂ ਦੇ ਨਾਲ ਜੁੜ ਸਕਣ, ਕਿਉਂਕਿ ਜੇ ਉਹ ਕਿਤਾਬਾਂ ਦੇ ਨਾਲ ਜੁੜਨਗੇ ਤਾਂ ਕਿਤੇ ਨਾ ਕਿਤੇ ਮੋਬਾਇਲ ਦੀ ਜਿਹੜੀ ਜ਼ਿੰਦਗੀ ਹੈ ਉਸ ਤੋਂ ਥੋੜ੍ਹਾ ਦੂਰ ਹਟਣਗੇ ਅਤੇ ਉਹ ਮੋਬਾਇਲ ਤੋਂ ਦੂਰ ਹਟਣਗੇ ਤਾਂ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀ ਜ਼ਿੰਦਗੀ ਹੈ ਉਹ ਸਹੀ ਸੇਧ ਲਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇੱਥੇ ਆਗੂ।
ਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਇੱਥੇ ਇੱਕ ਆਪਣਾ ਪੁਸਤਕ ਪ੍ਰਦਰਸ਼ਨੀ?
ਨਹੀਂ ਜੀ, ਮੇਰਾ ਨਾਮ ਲਛਮਣ ਸਿੰਘ ਮਲੂਕਾ ਹੈ। ਮੈਂ ਟੀਚਰਸ ਹੋਮ ਟਰਸਟ ਬਠਿੰਡਾ ਵਿਖੇ ਬਤੌਰ ਸਕੱਤਰ ਦੇ ਤੌਰ ਤੇ ਆਪਣੀਆਂ ਸੇਵਾਵਾਂ ਇੱਥੇ ਨਿਭਾ ਰਿਹਾ।
ਪ੍ਰਦਰਸ਼ਨੀ ਲੱਗੀ ਹੈ, ਪੁਸਤਕ ਪ੍ਰਦਰਸ਼ਨੀ।
ਪੀਪਲਸ ਹੋਮ ਬਰਗਾੜੀ ਵੱਲੋਂ ਪਿਛਲੇ 4-5 ਸਾਲਾਂ ਤੋਂ ਟੀਚਰਸ ਹੋਮ ਵਿਖੇ ਪੀਪਲਜ਼ ਲਿਟਰੇਰੀ ਜਿਹੜਾ ਫੈਸਟੀਵਲ ਆ, ਉਹ ਕਰਵਾਇਆ ਜਾਂਦਾ ਹੈ, 25 ਤਰੀਕ ਤੋਂ ਲੈ ਕੇ, 25 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ। ਔਰ ਇਸ ਮੇਲੇ ਦੀਆਂ ਕਈ ਵੰਨਗੀਆਂ ਨੇ। ਇਸ ਪੁਸਤਕ ਮੇਲੇ ਦੇ ਵਿੱਚ ਲਗਭਗ 15 ਤੋਂ 17 ਤੱਕ ਦੇ ਜਿਹੜੇ ਪਬਲੀਕੇਸ਼ਨਸ ਆਉਂਦੇ ਨੇ ਔਰ ਸਾਡੇ ਬਠਿੰਡੇ ਦੇ ਲੋਕ ਆ ਜਿਹੜੇ ਸਾਹਿਤ ਨੂੰ ਪ੍ਰੇਮ ਕਰਨ ਵਾਲੇ ਨੇ, ਕਿਤਾਬਾਂ ਨੂੰ ਪ੍ਰੇਮ ਕਰਨ ਵਾਲੇ ਨੇ, ਉਹ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਆਪਣੀਆਂ ਕਿਤਾਬਾਂ, ਆਪਣੀਆਂ ਪੁਸਤਕਾਂ ਖਰੀਦਣ ਵਾਸਤੇ ਆਉਂਦੇ ਨੇ। ਤੇ ਮੇਲੇ ਦੇ ਅਖੀਰਲੇ ਦਿਨ ਤੱਕ ਲਗਭਗ 6-7 ਲੱਖ ਦੀਆਂ ਕਿਤਾਬਾਂ ਇੱਥੋਂ ਵਿਕ ਜਾਂਦੀਆਂ ਨੇ। ਸਾਹਿਤਕ ਪ੍ਰੇਮੀ, ਪੁਸਤਕ ਪ੍ਰੇਮੀ ਆ ਜਿਹੜੇ, ਉਹ ਕਿਤਾਬਾਂ ਖਰੀਦ ਕੇ ਲੈ ਕੇ ਜਾਂਦੇ ਨੇ ਇੱਥੋਂ।
ਮਲੂਕਾ ਜੀ, ਜੇ ਆਪਾਂ ਐਨੂਅਲੀ ਜੇ ਆਪਾਂ ਗੱਲ ਕਰੀਏ ਪੁਸਤਕਾਂ ਦੀ, ਤਾਂ ਅੱਜ ਕੱਲ੍ਹ ਜੇ ਆਪਾਂ ਹਰ ਇੱਕ ਘਰੇ ਦੇਖੀਏ ਤਾਂ ਘਰੇ ਸ਼ਰਾਬ ਦੀ ਬੋਤਲ ਤਾਂ ਮਿਲਦੀ, ਲੇਕਿਨ ਪੁਸਤਕਾਂ ਨਹੀਂ ਮਿਲਦੀਆਂ। ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਪੁਸਤਕਾਂ ਤੋਂ ਪਾਸੇ ਹੁੰਦੀ ਜਾਂਦੀ, ਕੀ ਕਹਿਣਾ?
ਇਹ ਬੜਾ ਅਹਿਮ ਤੇ ਬੜਾ ਮਹੱਤਵਪੂਰਨ ਸਵਾਲ ਹੈ ਮੀਤ ਜੀ ਤੁਹਾਡਾ। ਕਿਤਾਬਾਂ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਨੇ। ਕਿਤਾਬਾਂ ਸਾਡੀ ਜ਼ਿੰਦਗੀ ਨੂੰ ਬਹੁਤ ਕੁਝ ਦਿੰਦੀਆਂ ਨੇ। ਕਿਤਾਬਾਂ ਦੇ ਵਿੱਚੋਂ ਅਸੀਂ ਜ਼ਿੰਦਗੀ ਦੇ ਮਾਅਨੇ ਤਲਾਸ਼ ਸਕਦੇ ਹਾਂ। ਇਹ ਸਵਾਲ ਤੁਹਾਡਾ ਠੀਕ ਹੈ ਕਿ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਵੱਡੀ ਗਿਣਤੀ ਦੇ ਵਿੱਚ ਕਿਤਾਬਾਂ ਤੋਂ ਦੂਰ ਹੁੰਦੀ ਜਾ ਰਹੀ ਹੈ। ਉਹਦਾ ਇੱਕ ਕਾਰਨ ਜਿਹੜਾ ਮੈਂ ਸਮਝਦਾ ਹਾਂ, ਉਹ ਸੋਸ਼ਲ ਮੀਡੀਆ ਵੀ ਹੈ। ਸੋਸ਼ਲ ਮੀਡੀਆ ਦੇ ਆਉਣ ਕਾਰਨ ਕਿਤਾਬਾਂ ਦੇ ਉੱਤੇ ਕੋਈ ਸੈਟਬੈਕ ਲੱਗੀ ਹੈ, ਲੇਕਿਨ ਇਹ ਵੀ ਹੈ ਨਹੀਂਗਾ ਕਿ ਕਿਤਾਬਾਂ ਪੜ੍ਹਨੀਆਂ ਬਿਲਕੁਲ ਲੋਕਾਂ ਨੇ ਬੰਦ ਕਰ ਦਿੱਤੀਆਂ ਨੇ। ਸਾਡੇ ਦੋ ਮੇਲੇ ਲੱਗ ਚੁੱਕੇ ਨੇ, ਦੂਸਰਾ ਮੇਲਾ, ਪਹਿਲਾਂ ਬਠਿੰਡੇ ਇੱਕ ਹੋਰ ਮੇਲਾ ਲੱਗਿਆ ਸੀ, ਉਹਦੇ ਵਿੱਚੋਂ ਲਗਭਗ 6-7 ਲੱਖ ਦੀਆਂ ਕਿਤਾਬਾਂ ਵਿਕੀਆਂ। ਇੱਥੇ ਵੀ ਇਸ ਤਰ੍ਹਾਂ ਦੀ ਹਾਲਤ ਹੈਗੀ ਹੈ ਕਿ 6-7 ਲੱਖ ਦੀਆਂ ਕਿਤਾਬਾਂ ਇੱਥੇ ਵੀ ਵਿਕਦੀਆਂ ਨੇ। ਬਠਿੰਡੇ ਦੇ ਲੋਕ ਜਿਹੜੇ ਰਫਲਾਂ ਰੱਖਣ ਦੇ ਸ਼ੌਕੀਨ ਹੁੰਦੇ ਸੀ ਕਿਸੇ ਵੇਲੇ, ਅੱਜ ਉਹ ਕਿਤਾਬਾਂ ਨਾਲ ਜੁੜੇ ਹੋਏ ਨੇ, ਕਿਤਾਬਾਂ ਨਾਲ ਜੁੜ ਰਹੇ ਨੇ ਔਰ ਲਗਾਤਾਰ ਕਿਤਾਬਾਂ ਜਿਹੜੀਆਂ ਉਹ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਕਿਤਾਬਾਂ ਲਿਖ ਵੀ ਰਹੀ ਹੈ ਔਰ ਕਿਤਾਬਾਂ ਪੜ੍ਹ ਵੀ ਰਹੀ ਹੈ। ਬਹੁਤ ਸਾਰੇ ਨੌਜਵਾਨ ਦੋਸਤ ਇੱਥੇ ਬੈਠੇ ਨੇ, ਕਿਤਾਬ ਆਪ ਆਪਦਾ ਪਬਲੀਕੇਸ਼ਨ ਚਲਾਉਂਦੇ ਨੇ ਔਰ ਆਪਣੀਆਂ ਕਿਤਾਬਾਂ ਲਿਖ ਕੇ ਕਵਿਤਾ ਦੇ ਉੱਤੇ, ਕਹਾਣੀ ਦੇ ਉੱਤੇ ਜਾਂ ਨਾਵਲ ਜਿਹੜੀਆਂ, ਉਹ ਨੌਜਵਾਨ ਪੀੜ੍ਹੀ ਦੇ ਜਿਹੜੇ ਲੇਖਕ ਹੈ, ਉਹ ਕਿਤਾਬਾਂ ਲਿਖ ਵੀ ਰਹੇ ਨੇ। ਇਹੋ ਜਿਹੇ ਮੇਲਿਆਂ ਦਾ ਮਕਸਦ ਇਹ ਹੈ ਕਿ ਸਾਰੇ ਲੋਕਾਂ ਨੂੰ ਜਾਂ ਨੌਜਵਾਨ ਪੀੜ੍ਹੀ ਨੂੰ ਕਿਤਾਬਾਂ ਨਾਲ ਜੋੜਨਾ, ਸਾਹਿਤ ਨਾਲ ਜੋੜਨਾ। ਇਹ ਇੱਕ ਵੱਡਾ ਉਪਰਾਲਾ ਹੈ ਖੁਸ਼ਵੰਤ ਸਿੰਘ ਬਰਗਾੜੀ ਔਰ ਉਹਨਾਂ ਦੀ ਸਮੁੱਚੀ ਟੀਮ ਦਾ। ਪੀਪਲਸ ਫੋਰਮ ਬਰਗਾੜੀ ਦੇ ਪਲੇਟਫਾਰਮ ਤੋਂ ਉਹ ਕਿਤਾਬਾਂ ਨਾਲ ਜੋੜਨ ਦਾ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ ਇਸ ਪਾਸੇ ਵੱਲ ਨੂੰ। ਤੇ ਅਸੀਂ ਜਿੱਥੇ ਸਾਡੀ ਚਿੰਤਾ ਹੈਗੀ ਵੀ ਯੂਥ ਹੈ ਕਿਤਾਬਾਂ ਤੋਂ ਦੂਰ ਜਾ ਰਿਹਾ ਹੈ, ਉੱਥੇ ਜਦੋਂ ਇਸ ਤਰ੍ਹਾਂ ਦੇ ਮੇਲੇ ਲੱਗਦੇ ਨੇ, ਕਿਤਾਬਾਂ ਵਿਕਦੀਆਂ ਨੇ, ਸਾਹਿਤ ਦੀ ਗੱਲ ਹੁੰਦੀ ਹੈ, ਤਾਂ ਵੱਡੇ ਵੱਡੇ ਸਾਹਿਤਕਾਰ ਵਿਦਵਾਨ ਇੱਥੇ ਆ ਕੇ ਕਿਤਾਬਾਂ ਦੀ ਗੱਲ ਕਰਦੇ ਨੇ, ਤਾਂ ਸੱਚਮੁੱਚ ਇੱਕ ਹੁਲਾਰਾ ਮਿਲਦਾ ਹੈ ਕਿ ਨੌਜਵਾਨ ਇਸ ਪਾਸੇ ਵੱਲ ਨੂੰ ਆ ਰਹੇ ਨੇ, ਕਿਤਾਬਾਂ ਵਾਲੇ ਪਾਸੇ ਆ ਰਹੇ ਨੇ। ਜਿੱਥੋਂ ਤੱਕ ਨਸ਼ਿਆਂ ਦੀ ਗੱਲ ਹੈ, ਇਹ ਗੱਲ ਵੀ ਇੱਕ ਅਹਿਮ ਹਿੱਸਾ ਹੈਗਾ ਕਿ ਪੰਜਾਬ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਹੈ ਜਿਹੜੇ ਆ, ਯੂਥ ਹੈ ਜਿਹੜਾ, ਉਹ ਨਸ਼ਿਆਂ ਵਾਲੇ ਪਾਸੇ ਰੁੱਝਿਆ ਹੈ, ਲੇਕਿਨ ਫਿਰ ਵੀ ਲੋਕ ਹੈ ਜਿਹੜੇ, ਸਾਡਾ ਨੌਜਵਾਨ ਪੀੜ੍ਹੀ ਹੈ, ਉਹ ਇਸ ਪਾਸੇ ਵੱਲੋਂ ਟੁੱਟ ਕੇ ਸਾਹਿਤ ਵਾਲੇ ਪਾਸੇ ਆ ਰਹੇ ਨੇ ਤੇ ਸਾਨੂੰ ਇਸ ਗੱਲ ਦਾ ਇੱਕ ਚੰਗਾ ਹੁਲਾਰਾ ਮਿਲ ਰਿਹਾ ਹੈ ਇੱਥੇ।